ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਛਾਜਲੀ ਦੇ ਵਿੱਚ ਖੜਿਆ ਸਹਾਰਨਾ ਪੱਤੀ 'ਚ, ਜਿੱਥੇ ਰਾਤ ਚੋਰੀ ਹੋਈ ਹੈ। ਵੀ ਨੌਂ ਵਜੇ ਹੀ ਵੜ ਗਿਆ ਚੋਰ ਅੰਦਰ। ਦੇਖ ਲਓ ਵੀ ਕਿੱਡੇ ਕਿੱਡੇ ਗੇਟ ਨੇ, ਕੰਧਾਂ ਨੇ ਕਿੱਡੀਆਂ ਕਿੱਡੀਆਂ, ਅੱਠ ਅੱਠ ਫੁੱਟੀਆਂ, ਉੱਪਰ ਦੀ ਚੜ ਗਿਆ। ਚੋਰੀ ਕੀ ਕਰਿਆ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪੂਰੀ ਵੀਡੀਓ ਦੇਖਿਓ, ਗੱਲਬਾਤ ਵੀ ਕਰਦੇ ਆ ਵੀ ਕੀ ਚੋਰੀ ਹੋਇਆ, ਕੀ ਕਰਕੇ ਲੱਗਿਆ। ਇਹਨਾਂ ਨੂੰ ਤਾਂ ਸਵੇਰੇ ਹੀ ਪਤਾ ਲੱਗਿਆ, ਬਿਲਕੁਲ ਪਤਾ ਨਹੀਂ ਲੱਗਿਆ ਇਹਨਾਂ ਨੂੰ, ਕੋਈ ਬਿੜਕ ਨਹੀਂ ਆਈ ਵੀ ਇੰਨਾ ਵੱਧ ਗਿਆ ਕੰਮ ਜ਼ਿਆਦੇ, ਕ੍ਰਾਈਮ ਇੰਨਾ ਵੱਧ ਗਿਆ ਹੱਦ ਤੋਂ ਜ਼ਿਆਦੇ। ਪਹਿਲਾਂ ਵੀਡੀਓ ਦੇਖ ਲਓ ਪੂਰੀ।
ਇੱਥੋਂ ਦੀ ਦੇਖੀ ਇੱਥੋਂ ਦੀ ਚੱਕ
ਦੋਸਤੋ, ਸਾਡੇ ਸਾਹਮਣੇ ਗੁਰਪ੍ਰਤਾਪ ਸਿੰਘ ਸਹਾਰਨ ਜੀ ਖੜੇ ਨੇ, ਗੱਲਬਾਤ ਕਰਦੇ। ਇੱਕ ਕੀ ਕਹਦੀ ਵੀ ਮਹਿਲ ਦੇ ਨੁਮਾ ਕੋਠੀ 'ਚ ਚੋਰੀ ਹੋਈ ਹੈਗੀ। ਵੀ ਦੇਖੋ ਕੰਧਾਂ ਦੇਖੋ ਕਿੱਡੀਆਂ ਕਿੱਡੀਆਂ ਨੇ ਯਾਰ, ਚੋਰ ਨੇ ਕਮਾਲੇ ਕਰਤੀ ਵੀ ਐਡੀ ਹਿੰਮਤ ਯਾਰ। ਕੈਮਰੇ 'ਚ ਆਇਆ ਬਾਈ?
ਨਹੀਂ, ਕੈਮਰੇ 'ਚ ਅਸਲ ਨਹੀਂ ਦਿੰਦਾ ਜੀ।
ਦੀਨਾ ਨਹੀਂ?
ਦਿੰਦਾ ਨਹੀਂ।
ਚੋਰੀ ਕੀ ਕੀ ਹੋਇਆ?
ਮੱਕੀ ਹੋਈ ਹੈ ਜਾਂ ਸਰੋਂ ਹੋਈ ਹੈ।
ਬੋਰੀਆਂ
ਹਾਂ, ਬੋਰੀ ਰਾਤ ਨੂੰ ਨੌਂ ਵਜੇ।
ਵੀ ਰਾਤ ਨੂੰ,
ਨੌਂ ਵਜੇ। ਲੈ ਹਿੰਮਤ ਦੇਖੋ ਚੋਰ ਦੀ, ਕਿੱਥੋਂ ਦੀ ਵੜਿਆ ਕੋਈ ਪਤਾ ਕੁਛ?
ਨਹੀਂ, ਇੱਧਰ ਦੀ ਵੜਿਆ।
ਉੱਪਰ ਦੀ।
ਹਾਂ,
ਆਹ ਦੇਖ ਲਓ ਵੀ ਉੱਪਰ ਦੀ
ਇੱਥੋਂ ਦੀ ਟੱਪ ਗਿਆ ਪਰਲੇ ਪਾਸੇ।
ਆ ਇੱਥੋਂ ਦੀ ਟੱਪ ਕੇ ਫੇਰ ਪਰਲੇ ਪਾਸੇ ਗਿਆ। ਵੀ ਦੇਖ ਸਕਦੇ ਹੋ ਵੀ ਹੈਂ, ਕਮਾਲ ਦੀ ਗੱਲ ਹੈ ਵੀ ਨੌਂ ਵਜੇ। ਆਹ ਦਿਖਾਇਓ ਬਾਈ ਜੀ ਗੁਰਪ੍ਰਤਾਪ।
ਇੱਥੋਂ ਦੀ ਟੱਪ ਕੇ
ਇਹ ਘਟਨਾ ਛਾਜਲੀ ਦੀ ਹੈ, ਛਾਜਲੀ ਰੋਜ਼ ਚੋਰੀਆਂ ਹੁੰਦੀਆਂ ਨੇ।
ਉਰੋਂ ਉਤਰ ਕੇ ਐਂ ਜਾ ਕੇ ਉਹਨੇ
ਇਹ ਛਾਜਲੀ ਦੀ ਹੈ ਜੀ। ਕੱਲ ਬਾਬਾ ਭਾਈ ਮੂਲ ਚੰਦ ਤੇ ਸੀ, ਅੱਜ ਗੁਰਪ੍ਰਤਾਪ ਸਹਾਰਨ ਦੇ। ਦੇਖੋ ਜੀ, ਇੱਥੋਂ ਲੈ ਗਿਆ ਸਰੋਂ ਦੀਆਂ ਬੋਰੀਆਂ ਤੇ ਕਣਕ ਦੀਆਂ ਮੱਕੀ ਦੀਆਂ।
ਆਹ ਸਰੋਂ ਦੀਆਂ ਬੋਰੀਆਂ ਤੇ ਦੋ ਉਰੋਂ ਸਰੋਂ ਦੀਆਂ ਬੋਰੀਆਂ ਲੈ ਗਿਆ ਤੇ ਤਿੰਨ ਉਰੋਂ ਮੱਕੀ ਦੀਆਂ ਲੈ ਗਿਆ।
ਲੈ ਵੀ ਤਿੰਨ ਮੱਕੀ ਦੀਆਂ ਬੋਰੀਆਂ, ਦੋ ਸਰੋਂ ਦੀਆਂ।
ਇੱਥੋਂ ਫਿਰ ਐਂ ਗਿਆ ਉਹ ਜੀ, ਐਂ ਜਾ ਕੇ ਇਹਦੇ ਕੰਧ ਦੇ ਲਵੋ ਲਵੋ ਦੀ ਗਿਆ ਇੱਧਰ।
ਅੱਛਾ,
ਇੱਧਰ ਦੀ ਵੀ ਨਹੀਂ ਗਿਆ, ਇੱਥੋਂ ਦੀ ਗਿਆ ਪਾਰਕ ਦੇ ਵਿੱਚ, ਜੋ ਸਾਹਮਣੇ ਕੈਮਰਾ, ਉਹਨੂੰ ਪਤਾ ਸੀ ਵੀ ਕੈਮਰੇ 'ਚ ਨਾ ਜਾ।
ਅੱਛਾ, ਕੈਮਰੇ 'ਚ ਨਾ ਜਾਂ ਭੇਤੀ ਹੈ ਫਿਰ।
ਹਾਂ, ਇੱਥੋਂ ਦੀ ਜਾ ਕੇ ਜੀ ਉੱਥੋਂ ਆਹ ਘੋੜੀ ਉੱਥੇ ਲਾਈ ਪਈ ਸੀ, ਉੱਥੋਂ ਦੀ ਫਿਰ ਉਹਨੇ ਉੱਥੇ ਘੋੜੀ ਲਾਈ ਆ, ਉੱਥੋਂ ਲਾ ਕੇ।
ਅੱਛਾ, ਭਾਈ ਮੂਲੇ 'ਚ ਵੀ ਕਹਿੰਦੇ ਘੋੜੀ ਵਰਤੀ ਹੈ।
ਹਾਂ, ਇਹ ਘੋੜੀ ਚੜ ਕੇ ਉੱਥੋਂ ਦੀ ਫਿਰ ਉਹਨੇ ਉੱਧਰਲੇ ਪਾਸੇ ਤੁਹਾਨੂੰ ਦਿਖਾ।
ਅੱਛਾ ਅੱਛਾ, ਦੇਖ ਸਕਦੇ ਹੋ ਜੀ, ਇੱਕ ਮਿੰਟ, ਆਹ ਦੇਖੋ ਜੀ, ਆਹ ਘੋੜੀ ਵਰਤ ਕੇ ਫੇਰ ਉੱਪਰ ਦੀ ਬੋਰੀਆਂ ਡੇਕ ਕੇ ਲੱਗਿਆ ਹੈਗਾ। ਇੱਧਰ ਦੀ ਡੇਗੀਆਂ ਨੇ ਥੱਲੇ ਹੈ।
ਹਾਂਜੀ, ਆਹ ਖੂੰਜੇ ਵਿੱਚ ਦੀ ਉਹ ਸਾਹਮਣੇ।
ਪਿਛਲੇ ਕਿੰਨੇ ਦਿਨਾਂ ਤੋਂ ਚੋਰੀਆਂ ਹੋਈਆਂ ਛਾਜਲੀ ਚ?
ਆਹ ਦੇਖੋ ਜੀ, ਉਰੋਂ ਦੀ ਟੱਪ ਕੇ ਬੋਰੀਆਂ ਡੇਗੀਆਂ ਨੇ ਪਰਾਂ ਪਰਲੀ ਸਾਈਡ। ਤੁਸੀਂ ਲਾ ਲਓ ਹਿਸਾਬ ਵੀ ਯਾਰ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਇੱਥੋਂ ਦੀ ਦੇਖੋ ਜੀ,
ਅਬਾਰੇ ਮੱਕੀ ਖਿੰਡੀ ਪਈ ਆ,
ਮੱਕੀ ਖਿੰਡੀ ਪਈ ਆ, ਉਹ ਵੀ ਦਿਖਾਉਨੇ ਆ।
ਪੂਰੇ ਘੋੜੀ ਲਾਈ ਆ ਉਹਨੇ ਇੱਥੇ।
ਹੈ ਇੱਥੇ ਘੋੜੀ ਲਾ ਕੇ ਫੇਰ ਪਰਾਂ ਡਿੱਗਣ ਦੇਖ।
ਇੱਥੇ ਘੋੜੀ ਲਾਈ ਆ। ਪਹਿਲਾਂ ਉੱਥੋਂ ਕੱਟੇ ਉਹਨੇ ਉੱਥੇ ਧਰੇ ਨੇ ਵੀ ਖੜਕਾ ਨਾ ਹੋ ਜੇ।
ਹਾਂ।
ਉੱਥੋਂ ਕੱਲਾ ਕੱਲਾ ਗੱਟਾ ਚੱਕ ਕੇ ਉਧਰ ਟਪਾਇਆ ਉਹਨੇ।
ਨਾ ਏਡੀ ਹਿੰਮਤ ਤਾਂ ਦੇਖ ਸਾਂ ਬਾਈ, ਕਮਾਲ ਦੀ ਗੱਲ ਹੈ ਵੀ ਅੰਦਰ ਵੜ ਕੇ ਯਾਰ।
ਹਾਂਜੀ।
ਸੋਨੂੰ ਫਿਰ ਆਪਣਾ ਗੁਰਪ੍ਰਤਾਪ ਜਮੀ ਨਹੀਂ ਪਤਾ ਲੱਗਿਆ?
ਪਤਾ ਨਹੀਂ ਲੱਗਿਆ, ਦੋ ਰਹਿ ਵੀ ਗਏ ਸੀ, ਉਹ ਚੱਕ ਕੇ ਤੜਕੇ ਅੰਦਰ ਕਰੇ ਨੇ ਉਹ ਕਰਤੇ।
ਅੱਛਾ, ਦੋ ਗੱਟੇ ਰਹਿ ਗਏ ਸੀ, ਚੱਕੇ ਨਹੀਂ ਗਏ ਉਹ ਤੋਂ।
ਦੋ ਦੇ ਚੱਕਣ ਚ ਰਹਿ ਗਏ,
ਇਹ ਪਤਾ ਹੋ ਗਿਆ ਕਨਫਰਮ ਵੀ ਇਕੱਲੇ ਹੀ ਸੀ?
ਇਕੱਲਾ ਹੀ ਸੀ, ਉਹ ਇਕੱਲਾ ਹੀ ਲੱਗਦਾ ਸੀ।
ਹਜੇ ਤਾਂ ਕੱਲਾ
ਆਹ ਦੋ ਬੋਰੀਆਂ ਰਹਿ ਗਈਆਂ।
ਚੱਕੀਆਂ ਨਹੀਂ ਗਈਆਂ ਉਹ ਤੋਂ ਕਹਿ ਲਓ, ਜਾਂ ਕੋਈ ਖੜਕਾ ਦੜਕਾ ਹੋ ਗਿਆ, ਜਾਂ ਉਹਦਾ ਦੌ ਨਹੀਂ ਭਰਿਆ, ਦੋ ਛੱਡ ਕੇ ਭੱਜ ਗਿਆ। ਤੇ ਇਸ ਤਰ੍ਹਾਂ ਦੇ ਨਾਲ ਵੀ ਯਾਰ ਇੱਕ ਦੇਖੋ ਵੀ ਘਰ ਦੇ ਅੰਦਰ ਦਾਖਲ ਹੋ ਕੇ ਨੌਂ ਵਜੇ ਭਾਈ ਮੂਲੇ ਤੇ ਨੌਂ ਬੱਤੀ ਤੇ ਕਹਿੰਦੇ ਨੇ ਇੱਥੇ ਨੌਂ ਵਜੇ। ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਵੀ ਨੌਂ ਵਜੇ ਚੋਰੀ ਹੋਈ ਹੈ?
ਇਹ ਤਾਂ ਸਵੇਰੇ ਹੀ ਪਤਾ ਲੱਗਾ ਜੀ।
ਕਾਏ ਵਜੇ?
ਇਹ ਸਵੇਰੇ ਪੰਜ ਕੁ ਵਜੇ।
ਕੁੱਤਾ ਕੱਤਾ ਨਹੀਂ ਰੱਖਿਆ ਹੋਇਆ ਕੋਈ?
ਨਹੀਂ, ਕੁੱਤਾ ਨਹੀਂ ਰੱਖਿਆ।
ਅੱਗੇ ਦੇਸੀ ਕੁੱਤੇ ਹੁੰਦੇ ਤੇ ਦੋਸਤੋ, ਬਹੁਤ ਵੱਡੀ ਰਾਖੀ ਤੀ ਉਹਨਾਂ ਦੀ। ਜੇ ਹੁਣ ਰੱਖਦੇ ਵੀ ਅਸੀਂ ਗਰਮੀਆਂ 'ਚ ਏਸੀ 'ਚ ਰੱਖ ਲੈਂਦੇ ਉਹਨਾਂ ਨੂੰ ਕਤੂਰਿਆਂ ਨੂੰ, ਤੇ ਜਿਹੜਾ ਆਪਣਾ ਦੇਸੀ ਕੁੱਤਾ ਉਹ ਪੂਰਾ ਰਾਖੀ ਰੱਖਦਾ ਹੁੰਦਾ ਸੀ ਅੱਗੇ। ਪਰ ਦੇਖ ਸਕਦੇ ਹੋ ਤੁਹਾਨੂੰ ਬਾਹਰੇ ਆਜੋ, ਬਾਹਰੇ ਵੀ ਦਿਖਾਓ ਜੀ ਕਿੱਥੋਂ ਦੀ ਡਿੱਗੀਆਂ ਨੇ।
ਬਾਹਰੇ ਉਹਦੀ ਬੋਰੀ ਪੱਟ ਗਈ, ਫਿਰ ਹੋਰ ਬੋਰੀ ਚ ਪਾ ਕੇ ਲੈ ਕੇ ਗਿਆ ਜੀ।
ਅੱਛਾ।
ਹਾਂ, ਉਹ ਬੋਰੀ ਉੱਥੇ ਧਰ ਗਿਆ।
ਅੱਛਾ, ਬੋਰੀ ਪਟ ਗਈ ਉਹਦੇ।
ਜਦੋਂ ਉਹਨੇ ਬੋਰੀ ਡੇਗੀ,
ਹਾਂ, ਫਟ ਗਈ। ਹਾਂ, ਐਂ ਲਾ ਲਓ ਵੀ ਦੋਸਤੋ ਆਹ ਦੇਖ ਸਕਦੇ ਹੋ
ਉਦੋਂ ਬੋਰੀ ਲੈ ਕੇ ਆਇਆ, ਫਿਰ ਉਹ ਚ ਪਾ ਕੇ ਲੈ ਗਿਆ।
ਵੀ ਜਰਾ ਇੰਨੀ ਹਿੰਮਤ, ਕਮਾਲ ਦੀ ਗੱਲ ਤਾਂ ਇਹ ਹੈ।
ਹਾਂ, ਉਹਨੇ ਉੱਥੋਂ ਉਰੇ ਡੇਗੀ।
ਅੱਛਾ, ਉੱਥੋਂ ਦੇਖ ਸਕਦੇ ਹੋ ਵੀ
ਉੱਥੋਂ ਉਹਨੇ ਉਰੇ ਡੇਗੀ ਤੇ ਉਰੇ ਬੋਰੀ ਫਟ ਗਈ।
ਹੂੰ, ਆਹ ਦੇਖੋ, ਆਹ ਮੱਕੀ ਖਿੰਡੀ ਪਈ ਹੈ।
ਫਿਰ ਉਰੋਂ ਤੱਕ ਉਹਨੇ ਉੱਥੇ ਧਰੀ ਆਈ।
ਆਹ ਦੇਖੋ, ਉਰੋਂ ਦੀ ਡਿੱਗੀ ਹੈ ਜੀ ਉੱਪਰੋਂ, ਦੇਖ ਕਿੰਨਾ ਉੱਚਾ ਹੈ। ਫਿਰ ਗੇਟ ਖੋਲ ਕੇ ਨਿਕਲੇ ਬਾਹਰੇ ਉਹ?
ਨਹੀਂ, ਉੱਪਰ ਦੀ ਨਿਕਲਿਆ ਜੀ।
ਅੱਛਾ, ਉੱਪਰ ਦੀ ਏ।
ਫਿਰ ਉੱਥੇ ਡੇਗੀ ਉਹਨੇ, ਫਿਰ ਬੋਰੀ ਉੱਪਰ ਰੱਖ ਗਿਆ ਸੀ, ਸਵੇਰੇ ਚੱਕੀ ਆ ਕੇ ਨਾ ਬੋਰੀ ਚੱਕ ਲਈ ਹੁਣ ਖਾਲੀ ਉਰੋਂ ਉਰੇ ਧਰ ਕੇ ਉਹਨੇ ਉਰੇ ਅਦਲਾ ਬਦਲੀ ਕਰੀ ਆ।
ਖਾਲੀ। ਉਰੇ ਅਦਲਾ ਬਦਲੀ ਕਰੀ ਹੈ ਵੀ ਆ ਦੇਖੋ ਮੱਕੀ ਉਰੇ ਖਿੰਡੀ ਪਈ ਹੈਗੀ।
ਆਹ ਦੇਖੋ ਨਾਲੀ ਚ ਪਈ ਫਿਰ।
ਨਾਲੀ ਚ ਪਈ ਹੈ।
ਹਾਂਜੀ।
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਤੇ ਮੰਤਰੀ ਤੋਂ ਕੀ ਆ, ਜਾਂ ਪੰਚਾਇਤ ਤੋਂ ਜਾਂ ਪਿੰਡ ਤੋਂ ਜਾਂ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਹਾਂਜੀ ਮੰਗ ਤਾਂ ਇਹੀ ਹੈ ਜੀ, ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ ਇਹਨਾਂ ਨੂੰ ਹੱਥ, ਹਾਂਜੀ, ਚੋਰਾਂ ਦਾ।
ਚੋਰਾਂ ਦਾ?
ਇਹ ਤਾਂ ਰੋਜ਼ ਹੋ ਗਿਆ। ਪਹਿਲਾਂ ਮੇਰੇ ਛੇ ਮਹੀਨੇ ਪਹਿਲਾਂ, ਛੇ ਕੀ ਚਾਰ ਮਹੀਨੇ ਪਹਿਲਾਂ ਦੋ ਜੀਰੀ ਦੇ ਥੈਲੇ ਲੈ ਗਿਆ ਘਰੋਂ, ਲ- ਤੇ ਉਦੋਂ ਬਾਅਦ ਆਪਣਾ ਮਾਨਕ ਦੇ ਚ- ਆਪਣਾ ਚੱਕੀ ਵਾਲਾ ਮਾਨਕਾ, ਇਹਦੇ ਦੋ ਗੱਟੇ ਚੱਕੇ ਗਏ।
ਅੱਛਾ, ਤੇਰੇ ਵੀ ਪਹਿਲਾਂ ਹੋ ਗਈ ਚੋਰੀ?
ਮੇਰੇ ਦੋ ਗੱਟੇ ਜੀਰੀ ਦੇ।
ਪਤਾ ਲੱਗਿਆ ਨਹੀਂ ਤੈਨੂੰ ਉਦੋਂ?
ਨਹੀਂ, ਪਤਾ ਤਾਂ ਲੱਗ ਗਿਆ ਸੀ, ਫਿਰ ਗੋ- ਅਸੀਂ ਰੌਲਾ ਜੀ ਨਹੀਂ
ਜਿਵੇਂ ਜਿ- ਜਿਵੇਂ ਆਪਣੇ ਪਿੰਡ ਦੇ ਵਿੱਚ ਥਾਣਾ ਬਣਿਆ ਹੋਇਆ, ਰਾਤ ਨੂੰ ਪੁਲਿਸ ਪੈਟਰੋਲਿੰਗ ਕਰਦੀ ਹੈ, ਯਾਨੀ ਕਿ ਹੂਟਰ ਹਾਟਰ ਦੀਆਂ ਆਵਾਜ਼ਾਂ ਤੁਹਾਨੂੰ ਸੁਣਦੀਆਂ ਨੇ ਕਿ?
ਹਾਂਜੀ ਹਾਂ। ਨਹੀਂ, ਆਉਂਦੇ- ਆਉਂਦੇ ਤਾਂ ਹੈਗੇ ਨੇ ਵੀ ਘੱਟ ਆਉਂਦੇ ਨੇ, ਵੀ ਗੇੜਾ ਮਾਰਨਾ ਚਾਹੀਦਾ ਜੀ ਵੱਧ ਤੋਂ ਵੱਧ।
ਗੇੜਾ ਮਾਰਨਾ ਚਾਹੀਦਾ ਉਹਨਾਂ ਨੂੰ ਹੋਰ।
ਹਾਂਜੀ ਹਾਂ।
ਪਰ ਜਮੀ ਬਰੀਕੀ ਦੇ ਵਿੱਚ ਗੱਲ ਤਾਂ ਇਹ ਹੈ ਹਨਾ, ਇਹ ਤਸਵੀਰਾਂ ਨੇ ਜੀ। ਫੇਰ ਵੀ ਜੇ ਕਹੀਏ ਚੋਰੀ ਯਾਰ ਵੀਹ ਤੀਹ ਹਜ਼ਾਰ ਦੀ ਤਾਂ ਹੈਗੀ ਬਣਦੀ ਹੈ ਕਿ ਜ਼ਿਆਦੇ ਹੈ? ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਛਾਜਲੀ ਦੇ ਵਿੱਚ ਖੜਿਆ ਸਹਾਰਨਾ ਪੱਤੀ 'ਚ, ਜਿੱਥੇ ਰਾਤ ਚੋਰੀ ਹੋਈ ਹੈ ਵੀ ਨੌਂ ਵਜੇ ਹੀ ਵੜ ਗਿਆ ਚੋਰ ਅੰਦਰ। ਦੇਖ ਲਓ ਵੀ ਕਿੱਡੇ ਕਿੱਡੇ ਗੇਟ ਨੇ, ਕੰਧਾਂ ਨੇ ਕਿੱਡੀਆਂ ਕਿੱਡੀਆਂ, ਅੱਠ ਅੱਠ ਫੁੱਟੀਆਂ ਉੱਪਰ ਦੀ ਚੜ ਗਿਆ। ਚੋਰੀ ਕੀ ਕਰਿਆ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪੂਰੀ ਵੀਡੀਓ ਦੇਖਿਓ, ਗੱਲਬਾਤ ਵੀ ਕਰਦੇ ਆ ਵੀ ਕੀ ਚੋਰੀ ਹੋਇਆ, ਕੀ ਕਰਕੇ ਲੱਗਿਆ। ਇਹਨਾਂ ਨੂੰ ਤਾਂ ਸਵੇਰੇ ਹੀ ਪਤਾ ਲੱਗਿਆ, ਬਿਲਕੁਲ ਪਤਾ ਨਹੀਂ ਲੱਗਿਆ ਇਹਨਾਂ ਨੂੰ, ਕੋਈ ਬਿੜਕ ਨਹੀਂ ਆਈ ਵੀ ਇੰਨਾ ਵੱਧ ਗਿਆ ਕੰਮ ਜ਼ਿਆਦੇ, ਕ੍ਰਾਈਮ ਇੰਨਾ ਵੱਧ ਗਿਆ ਹੱਦ ਤੋਂ ਜ਼ਿਆਦੇ। ਪਹਿਲਾਂ ਵੀਡੀਓ ਦੇਖ ਲਓ ਪੂਰੀ, ਤੁਹਾਨੂੰ ਵਿਖਾਉਣੇ ਆ ਵੀ ਕੀ ਕੀ ਚੋਰੀ ਕਰਕੇ ਲਏ ਗਏ। ਚਲੋ।
ਇਹਨੂੰ ਕੱਟ ਲਾ।